ਮੈਂ ਪਹਿਲੀ ਵਾਰੀ ਸੁਣਿਆ ਵੀ ਕਿਸੇ ਨੇ ਚਾਕੂ ਨਾਲ ਇੱਕ ਕੁੱਤੇ ਦਾ ਕਤਲ ਕਰ ਦਿੱਤਾ ਹੋਵੇ। ਮੈਂ ਬਿਲਕੁਲ ਕਤਲ ਕਹਾਂਗਾ ਕਿਉਂਕਿ ਉਹ ਬੇਜ਼ੁਬਾਨ ਹੈ, ਉਹ ਬੋਲ ਨਹੀਂ ਸਕਦਾ।
ਜੇ ਉਹ ਜਾਨਵਰ ਹੈ, ਉਹਨੇ ਕੀ ਕਰਤਾ ਇਹੋ ਜਿਹਾ ਕਿ ਦਿਖਾਵੇ ਕਿੱਥੇ ਵੱਡੇ ਆ।
ਬੱਚਾ ਰੋ ਰਿਹਾ। ਸੋ ਮਤਲਬ ਐਸੇ ਲੋਕ ਵੀ ਹੈ ਜਿਹਦੇ ਪਿਆਰ ਕਰਦੇ ਆ।
ਬੱਚੇ ਨੇ ਜੀ, ਇਹਨਾਂ ਨੂੰ ਨੌਲੇਜ ਹੈ, ਦੇਖੋ ਵੀ ਕਿਵੇਂ ਹਨਾ ਅਸੀਂ ਜ਼ਿੰਦਗੀ ਜੀਣੀ ਹੈ। ਇਹ ਐਡੀ ਐਡੀ ਉਮਰ ਦੇ ਬੰਦੇ ਆਹ ਕੁਝ ਕਰਦੇ ਫਿਰਦੇ ਨੇ।
ਆਇਆ ਔਰ ਕੁੱਤੇ ਨੇ ਭੌਂਕਿਆ ਇੰਨਾ ਅਗਰੈਸ਼ਨ ਨਾਲ, ਪਹਿਲਾਂ ਉਸਨੂੰ ਉਹਦੇ ਪਿੱਠ ਤੇ ਡੰਡਾ ਐਡਾ ਮੋਟਾ ਮਾਰਿਆ ਔਰ ਮਾਰਿਆ ਐਵੇਂ ਕਿ ਉਹਦੀ ਪਿੱਠ ਨਾ ਐਵੇਂ ਇੱਕਦਮ ਬੈਂਡ ਹੋ,
ਮਤਲਬ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਟੁੱਟ ਜਾਂਦੀ ਆ।
ਉਹ ਬੰਦਾ ਸਮਾਜ ਲਈ ਵੀ ਖਤਰਾ ਹੈ ਹਨਾ, ਜਿਹੜਾ ਜੇਬ 'ਚ ਚਾਕੂ ਲੈ ਕੇ ਘੁੰਮ ਰਿਹਾ, ਉਹ ਕਿਸੇ ਦੇ ਵੀ ਮਾਰ ਸਕਦਾ, ਕਿਸੇ ਦੇ ਬੱਚੇ ਦੇ ਹਨਾ, ਕਿਸੇ ਵੱਡੇ ਤੇ।
ਕੁੱਤੇ ਦਾ ਕਿਸੇ ਨਾਲ ਵੱਟ ਦਾ ਰੌਲਾ ਨਹੀਂ ਹੋ ਸਕਦਾ, ਕੋਈ ਉਹ ਚੋਰੀ ਨਹੀਂ ਕਰ ਸਕਦਾ, ਕੋਈ ਉਹ ਬੁਰਾ ਕੰਮ ਨਹੀਂ ਕਰ ਸਕਦਾ ਸਿਵਾਏ ਭੌਂਕਣ ਦੇ।
ਉਸਨੇ ਨਾ ਛੁਰਾ ਐਵੇਂ ਮਾਰਿਆ, ਉਹਦੇ ਨਾ ਗਲ 'ਚ ਨਿਕਲ ਕੇ ਆਰ ਪਾਰ ਨਹੀਂ ਹੋਇਆ, ਬਸ ਮਤਲਬ ਪੂਰਾ ਪੂਰਾ ਉੱਪਰ ਨੂੰ ਚਲਾ ਗਿਆ ਸੀ। ਇੰਨਾ ਜਲਾਦ ਵਾਲਾ ਉਹਨੇ ਗੰਦਾ ਕੰਮ ਕਰਿਆ ਸੀ।
ਮੈਂ ਤਾਂ ਇਹਨੂੰ ਜਾਨਵਰ ਕਹੂੰਗੀ। ਮੈਂ ਤਾਂ ਆਪਣੇ ਉਸ 'ਚ ਸੁਣਿਆ ਨਹੀਂ ਵੀ ਕੋਈ ਕੁੱਤੇ ਨੂੰ ਵੀ ਚਾਕੂ ਮਾਰ ਰਿਹਾ।
ਬਿਲਕੁਲ।
ਜੇ ਕੁੱਤੇ ਨੂੰ ਮਾਰ ਸਕਦਾ, ਇੰਨੀ ਅਗਰੈਸ਼ਨ ਇਹਦੇ ਅੰਦਰ ਹੈ, ਤਾਂ ਕੱਲ ਨੂੰ ਫਿਰ ਉਹ ਇਨਸਾਨਾਂ ਦਾ ਕੀ ਹਾਲ ਕਰੂਗਾ ਉਹਨੂੰ ਕਿਸ
Arth Tv ਪੰਜਾਬ ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਹਰ ਰੋਜ਼ ਆਪਾਂ ਗੱਲ ਕਰਦੇ ਹਾਂ ਕਿਸੇ ਮੁੱਦੇ ਦੇ ਉੱਤੇ ਜੁੜੀ ਹੋਈ, ਅੱਜ ਦੇ ਇਸ ਲਾਈਵ ਦੇ ਵਿੱਚ ਉਹ ਮੁੱਦਾ ਹੈ ਜਿਹੜਾ ਅੱਜ ਕੱਲ ਦੇ ਵਿੱਚ ਹੀ ਘਟਿਤ ਹੋਇਆ ਔਰ ਇਹ ਮੁੱਦਾ ਬੇਜ਼ੁਬਾਨਾਂ ਦੇ ਨਾਲ ਜੁੜਿਆ ਹੋਇਆ। ਦੱਸ ਦਈਏ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ, ਬਹੁਤ ਸਾਰੇ ਐਨਜੀਓ ਇਹ ਬੇਨਤੀ ਕਰਦੇ ਹੋਏ ਨਜ਼ਰ ਆਉਂਦੇ ਆ ਕਿ ਡੌਗਸ ਨੂੰ ਪਾਣੀ ਵਾਸਤੇ ਕਸੋਰੇ ਰੱਖੇ ਜਾਣ, ਪੰਛੀਆਂ ਦੇ ਲਈ ਪਾਣੀ ਵਾਸਤੇ ਕਸੋਰੇ ਰੱਖੇ ਜਾਣ। ਮਤਲਬ ਲੋਕਾਂ ਦੇ ਵਿੱਚ ਇਨਸਾਨੀਅਤ ਜ਼ਿੰਦਾ ਹੈ, ਪਰ ਕੁਝ ਲੋਕ ਇਨਸਾਨੀਅਤ ਤੋਂ ਹਟ ਕੇ ਹੈਵਾਨ ਬਣ ਚੁੱਕੇ ਹੈ। ਇਹ ਹੈਵਾਨੀਅਤ ਦਾ ਹੀ ਇੱਕ ਮਾਮਲਾ ਸਾਡੀ ਨਜ਼ਰ ਦੇ ਵਿੱਚ ਆਇਆ। ਉਸ ਮਾਮਲੇ ਦੇ ਉੱਤੇ ਅੱਜ ਦਾ ਲਾਈਵ ਕਰਾਂਗੇ। ਤੁਹਾਡੇ ਵਿਚਾਰ ਨਾਲ ਦੀ ਨਾਲ ਚੱਲਦੇ ਰਹਿਣ, ਉਹਨਾਂ ਦਾ ਵੀ ਅਸੀਂ ਰਿਪਲਾਈ ਬਾਅਦ ਦੇ ਵਿੱਚ ਜ਼ਰੂਰ ਕਰਾਂਗੇ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਪਟਿਆਲਾ ਸ਼ਹਿਰ ਦੇ ਇੱਕ ਪੌਸ਼ ਇਲਾਕੇ ਦੇ ਵਿੱਚ ਇੱਕ ਦਰਵੇਸ਼ ਨੂੰ ਇੱਕ ਵਿਅਕਤੀ ਵੱਲੋਂ ਪਹਿਲਾਂ ਡੰਡੇ ਮਾਰੇ ਜਾਂਦੇ ਆ, ਫਿਰ ਉਸ ਦੇ ਚਾਕੂ ਮਾਰ ਦਿੱਤਾ ਜਾਂਦਾ ਤੇ ਉਸ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਤੁਸੀਂ ਸੋਚ ਸਕਦੇ ਹੋ ਕਿ ਕੁੱਤੇ ਦਾ ਕਿਸੇ ਨਾਲ ਵੱਟ ਦਾ ਰੌਲਾ ਨਹੀਂ ਹੋ ਸਕਦਾ, ਕੋਈ ਉਹ ਚੋਰੀ ਨਹੀਂ ਕਰ ਸਕਦਾ, ਕੋਈ ਉਹ ਬੁਰਾ ਕੰਮ ਨਹੀਂ ਕਰ ਸਕਦਾ ਸਿਵਾਏ ਭੌਂਕਣ ਦੇ ਜਾਂ ਫਿਰ ਪਿਆਰ ਕਰਨ ਦੇ। ਪਰ ਅਜਿਹਾ ਕੀ ਕ੍ਰੋਧ ਕੀਤਾ ਉਸ ਵਿਅਕਤੀ ਨੇ ਕਿ ਉਸ ਨੂੰ ਪਹਿਲਾਂ ਤਾਂ ਲਾਠੀ ਮਾਰਦਾ ਤੇ ਫਿਰ ਚਾਕੂ ਨਾਲ ਮਾ- ਵਾਰ ਕਰਦਾ ਤੇ ਉਸ ਬੇਜ਼ੁਬਾਨ ਦੀ ਤੜਫ ਤੜਫ ਕੇ ਉੱਥੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਨਹੀਂ ਸਕਦੇ, ਇਸ ਕਰਕੇ ਅਸੀਂ ਤੁਹਾਨੂੰ ਨਹੀਂ ਦਿਖਾਵਾਂਗੇ। ਮੇਰੇ ਨਾਲ ਉਹ ਸੱਜਣ ਮੌਜੂਦ ਨੇ, ਉਹ ਪਰਿਵਾਰ ਮੌਜੂਦ ਨੇ ਜਿਹੜੇ ਇਹਨਾਂ ਦੇ ਵਿੱਚ ਜਾਨ ਸਮਝਦੇ ਆ। ਉਹ ਸਮਝਦੇ ਆ ਵੀ ਇਸ ਦਰਵੇਸ਼ ਦੇ ਵਿੱਚ ਵੀ ਜਾਨ ਹੁੰਦੀ ਹੈ, ਇਹ ਵੀ ਪ੍ਰਮਾਤਮਾ ਦਾ ਜੀ ਹੈ। ਉਹਨਾਂ ਵੱਲੋਂ ਇੱਕ ਕੰਪਲੇਂਟ ਵੀ ਦਿੱਤੀ ਗਈ ਹੈ, ਗੱਲਬਾਤ ਉਹਨਾਂ ਦੇ ਨਾਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਸੰਦੀਪ ਨਾਲ ਗੱਲ ਕਰਦੇ ਹਾਂ। ਸੰਦੀਪ ਜੀ, ਪੂਰਾ ਵਾਕਿਆ ਕੀ ਹੋਇਆ, ਸਾਡੇ ਦਰਸ਼ਕਾਂ ਨੂੰ ਜਰਾ ਦੱਸੋ ਇੱਕ ਵਾਰ।
ਸਰ, ਐਕਚੁਅਲੀ ਕੱਲ ਸ਼ਾਮ ਦਾ ਟਾਈਮ ਸੀਗਾ, ਕਰੀਬ ਸੱਤ ਵਜੇ ਆਪਣਾ ਇਹ ਘਰੇ ਆਏ ਨੇ ਇਹ ਐਕਚੁਅਲੀ ਰੈਂਟ ਤੇ ਰਹਿੰਦੇ ਆ।
ਓਕੇ
ਇਹ ਕੱਲ ਪਤਾ ਨਹੀਂ ਸੱਤ ਵਜੇ ਕਿਵੇਂ ਆ ਗਏ, ਬਟ ਇਹ ਨਾ ਰਾਤ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਆਉਂਦੇ ਆ ਤੇ ਕੁੱਤੇ ਤਾਂ ਹੁੰਦੀਆਂ ਹੀ ਰਾਤ ਨੂੰ ਭੌਂਕਦੇ ਆ।
ਜੀ।
ਤੇ ਐਵੇਂ ਜਸਟ ਆਇਆ ਔਰ ਕੁੱਤੇ ਨੇ ਭੌਂਕਿਆ ਇੰਨਾ ਅਗਰੈਸ਼ਨ ਨਾਲ, ਪਹਿਲਾਂ ਉਸਨੂੰ ਉਹਦੇ ਪਿੱਠ ਤੇ ਡੰਡਾ ਐਡਾ ਮੋਟਾ ਮਾਰਿਆ ਔਰ ਮਾਰਿਆ ਐਵੇਂ ਕਿ ਉਹਦੀ ਪਿੱਠ ਨਾ ਐਵੇਂ ਇੱਕਦਮ ਬੈਂਡ ਹੋ ਗਈ।
ਮਤਲਬ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਟੁੱਟ ਜਾਂਦੀ ਹੈ। ਅਕਸਰ ਜਿਹੜੀ ਡੌਗ ਦੀ ਰੀੜ੍ਹ ਦੀ ਹੱਡੀ ਸਭ ਤੋਂ ਜ਼ਿਆਦਾ ਵੀਕ ਹੁੰਦੀ ਹੈ, ਜੇਕਰ ਉਹ ਤੇ ਜ਼ਿਆਦਾ ਹਿੱਟ ਕਰ ਦਿੱਤਾ ਜਾਏ ਟੁੱਟ ਜਾਂਦੀ ਹੈ। ਉਹੀ ਸੇਮ ਹੋ ਗਿਆ।
ਕੁਛ ਐਵੇਂ ਹੀ ਹੋਇਆ ਸੀਗਾ। ਉਸ ਤੋਂ ਬਾਅਦ ਵੀ ਉਹ ਜੱਲਾਦ ਦਾ ਮਨ ਨਹੀਂ ਭਰਿਆ। ਉਸਨੇ ਕਿਆ ਕਰਿਆ ਜੀ, ਪਤਾ ਨਹੀਂ ਛੁਰਾ ਉਹਦੇ ਅ, ਜੇਬ 'ਚ ਸੀਗਾ, ਪਤਾ ਨਹੀਂ ਘਰ ਤੋਂ ਲੈ ਕੇ ਆਇਆ, ਕਿਉਂਕਿ ਮੈਂ ਥੋੜਾ ਲੇਟ ਆਇਆ ਸੀਗਾ। ਤੇ ਉਸਨੇ ਉਹਦੇ ਛੁਰਾ, ਮਤਲਬ ਕੁੱਤੇ ਨੂੰ ਨਾ ਭੱਜਣ ਦਾ ਮੌਕਾ ਨਹੀਂ ਮਿਲਿਆ, ਨਹੀਂ ਤਾਂ ਕੁੱਤੇ ਨਾ ਨਿਕਲ ਜਾਂਦੇ ਤੇਜ਼ ਹੁੰਦੇ।
ਭੱਜ ਜਾਂਦੇ ਆ।
ਉਸਨੇ ਨਾ ਛੁਰਾ ਐਵੇਂ ਮਾਰਿਆ, ਉਹਦੇ ਨਾ ਗਲ 'ਚ ਨਿਕਲ ਕੇ ਆਰ ਪਾਰ ਨਹੀਂ ਹੋਇਆ, ਬਸ ਮਤਲਬ ਪੂਰਾ ਪੂਰਾ ਉੱਪਰ ਨੂੰ ਚਲਾ ਗਿਆ ਸੀ। ਇੰਨਾ ਜੱਲਾਦ ਵਾਲਾ ਉਹਨੇ ਗੰਦਾ ਕੰਮ ਕਰਿਆ ਸੀ।
ਦੇਖੋ, ਅੱਜ ਤੱਕ ਅਸੀਂ ਘਟਨਾਵਾਂ ਸੁਣੀਆਂ ਕਿ ਚਾਕੂ ਮਾਰ ਕੇ ਕਿਸੇ ਦਾ ਕਤਲ ਕਰ ਦਿੱਤਾ ਗਿਆ, ਚਾਕੂ ਮਾਰਤਾ ਤੇ ਉਹ ਬੰਦਾ ਮਰ ਗਿਆ। ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇ ਇਸ ਕੈਰੀਅਰ ਦੇ ਵਿੱਚ, ਵੀਹ ਸਾਲ ਦੀ ਮੇਰੀ ਪੱਤਰਕਾਰਤਾ ਹੋ ਗਈ ਹੈ, ਮੈਂ ਪਹਿਲੀ ਵਾਰੀ ਸੁਣਿਆ ਵੀ ਕਿਸੇ ਨੇ ਚਾਕੂ ਨਾਲ ਇੱਕ ਕੁੱਤੇ ਦਾ ਕਤਲ ਕਰ ਦਿੱਤਾ ਹੋਵੇ। ਮੈਂ ਬਿਲਕੁਲ ਕਤਲ ਕਹਾਂਗਾ ਕਿਉਂਕਿ ਉਹ ਬੇਜ਼ੁਬਾਨ ਹੈ, ਉਹ ਬੋਲ ਨਹੀਂ ਸਕਦਾ। ਤੇ ਉਸ ਦਾ ਅੱਜ ਪੋਸਟਮਾਰਟਮ ਵੀ ਹੋਇਆ ਉਸ ਡੌਗ ਦਾ। ਕਿੰਨੀ ਦੇਰ ਤੋਂ ਡੌਗ ਰਹਿ ਰਿਹਾ ਸੀ?
ਕਰੀਬ ਦੋ ਸਾਲ ਦਾ ਹੀ ਸੀਗਾ ਜੀ ਜਸਟ ਉਹ।
ਉਹਨੇ ਪਹਿਲਾਂ ਕਦੇ ਕਿਸੇ ਨੂੰ ਵੱਢਿਆ ਸੀ, ਕਿਸੇ ਬੱਚੇ ਨੂੰ, ਕਿਸੇ ਨੌਜਵਾਨ ਨੂੰ, ਕਿਸੇ ਮਹਿਲਾ ਨੂੰ?
ਨਹੀਂ ਸਰ ਨਹੀਂ, ਬਹੁਤ ਰੇਅਰ ਕੇਸ ਇੱਕ ਅੱਧੇ ਨੂੰ ਹੋ ਗਿਆ, ਮਤਲਬ ਉਹ ਵੀ ਕੋਈ ਬਾਹਰੋਂ ਆ ਗਿਆ। ਕਈ ਵਾਰ ਐ ਹੁੰਦਾ ਨਾ, ਕਈ ਬੰਦਾ ਹੱਥ ਚੱਕ ਲੈਂਦਾ, ਫਿਰ ਉਹਨੂੰ ਐ ਹੁੰਦਾ ਕਿ ਮੈਨੂੰ ਆਪਣੇ ਬਚਾਅ ਲਈ ਤਾਂ ਕਰਦਾ ਹੀ ਹੈ ਨਾ, ਉਹ ਜਸਟ ਭੌਂਕਦਾ, ਬਾਈਟ ਹੋ ਜਾਂਦੀ ਹੈ। ਬਾਈਟ ਵੀ ਨਹੀਂ, ਲਾਈਕ ਉਹ ਹੁੰਦਾ ਨਾ ਇੱਕ ਜੀਨ ਫੜ ਲੈਂਦੇ ਆ ਬਸ ਉਹ।
ਇਸ ਵਿਅਕਤੀ ਦੇ ਪਰਿਵਾਰਕ ਕਿਸੇ ਬੰਦੇ ਨੂੰ ਜਾਂ ਇਸ ਵਿਅਕਤੀ ਨੂੰ ਕਦੇ ਵੱਢਿਆ?
ਨਹੀਂ ਨਹੀਂ ਨਹੀਂ, ਕਦੇ ਵੀ ਨਹੀਂ ਹੋਇਆ।
ਕਦੇ ਵੀ ਨਹੀਂ, ਸਿਰਫ ਭੌਂਕਣ ਕਰਕੇ
ਨਹੀਂ ਨਹੀਂ, ਭੌਂਕਿਆ ਹੋਏਗਾ ਜਸਟ ਐਵੇਂ, ਕਦੇ ਵੱਢਿਆ ਨਹੀਂ ਉਸਨੇ।
ਉਸ ਬੰਦੇ ਨੇ ਮਾਰਤਾ।
ਹਾਂਜੀ,
ਅੱਜ ਪੋਸਟਮਾਰਟਮ ਕਰਵਾਇਆ, ਕੰਪਲੇਂਟ ਕਰਵਾਈ ਹੈ?
ਅੱਜ ਪੋਸਟਮਾਰਟਮ ਵੀ ਹੋ ਗਿਆ, ਕੰਪਲੇਂਟ ਬਕਾਇਦਾ ਐਫ ਆਈ ਆਰ ਦਰਜ ਕਰਵਾਈ ਹੈ ਮੈਂ ਆਪਣੇ ਨਾਮ ਤੋਂ, ਸੰਦੀਪ ਨਾਮ ਹੈ ਮੇਰਾ। ਹਾਂ, ਜੋ ਵੀ ਕਾਰਵਾਈ ਹੋਏਗੀ ਪ੍ਰੋਪਰ ਕਰਾਂਗੇ। ਮੇਰੇ ਨਾਲ thank you so much, ਇੰਨੀ ਵੱਡੀ ਟੀਮ ਆਈ ਵੀ ਹੈ।
ਬਹੁਤ ਅੱਛੀ ਗੱਲ ਹੈ ਜੀ। ਇਹ ਲੋਕਾਂ ਦੇ ਇੱਕ ਵਾਰ ਫੇਸ ਦਿਖਾਓ। ਇਹ ਉਹ ਲੋਕ ਨੇ ਜਿਹੜੇ ਇਨਸਾਨ ਦੀ ਤਰ੍ਹਾਂ ਇੱਕ ਬੇਜ਼ੁਬਾਨ ਨੂੰ ਮੰਨਦੇ ਆ। ਇਹਨਾਂ ਦੇ ਦਿਲ ਦੇ ਵਿੱਚ ਦਰਦ ਹੈ, ਇਹ ਸਮਝਦੇ ਆ ਵੀ ਉਹ ਵੀ ਸਾਹ ਲੈਂਦਾ, ਉਸ ਦੇ ਵਿੱਚ ਵੀ ਖੂਨ ਹੈ, ਉਸ ਨੂੰ ਵੀ ਜੀਣ ਦਾ ਅਧਿਕਾਰ ਹੈ। ਮੈਂ ਮੈਡਮ ਨਾਲ ਗੱਲ ਕਰਦਾ ਸਭ ਤੋਂ ਪਹਿਲਾਂ। ਮੈਡਮ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਡਿੰਪਲ ਹੈ ਜੀ।
ਜਿਸ ਤਰ੍ਹਾਂ ਕਿ ਦੱਸਿਆ ਹੁਣੇ ਸੰਦੀਪ ਨੇ, ਤੇ ਸੁਣ ਕੇ ਹੀ ਮੈਂ ਦੇਖ ਰਿਹਾ ਸੀ ਤੁਹਾਡੇ ਸਾਰਿਆਂ ਦੇ ਐਕਸਪ੍ਰੈਸ਼ਨ ਬਦਲ ਗਏ ਸੀ, ਮੈਨੂੰ ਵੀ ਬੜਾ ਬੁਰਾ ਲੱਗ ਰਿਹਾ ਸੀ। ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਇੱਕ ਵਿਅਕਤੀ ਕਰਦਾ ਉਹਨੂੰ ਆਪਾਂ ਇਨਸਾਨ ਕਹੀਏ?
ਮੇਰੇ ਹਿਸਾਬ ਨਾਲ ਤਾਂ ਇਨਸਾਨ ਕਹਾਉਣ ਦੇ ਕਾਬਲ ਹੀ ਨਹੀਂ।
ਹੂੰ
ਆਪਾਂ ਜਾਨਵਰ ਉਹਨੂੰ ਕਹਿ ਰਹੇ ਹਾਂ ਤੇ ਇਹਨੂੰ ਇਨਸਾਨ ਕਹਿ ਰਹੇ ਹਾਂ।
ਹੂੰ
ਇੱਕੋ ਜਾਨਵਰ ਹੋਣ, ਜੇ ਉਹ ਜਾਨਵਰ ਹੈ ਉਹਨੇ ਕੀ ਕਰਤਾ ਇਹੋ ਜਿਹਾ ਕਿ ਦਿਖਾਵੇ ਕਿੱਥੇ ਵੱਡੇ ਆ, ਹੈਨਾ?
ਹਾਂ ਜੀ
ਕੀ ਕਿਸੇ ਉਹਨੇ ਕਤਲ ਕਰਤਾ ਕਿ ਫਿਰ ਉਹ ਜਾਨਵਰ ਉਹ ਨਹੀਂ, ਇਹ ਲੋਕ ਨੇ।
ਹੂੰ
ਮੈਂ ਤਾਂ ਇਹਨੂੰ ਜਾਨਵਰ ਕਹੂੰਗੀ। ਮੈਂ ਤਾਂ ਆਪਣੇ ਉਸ 'ਚ ਸੁਣਿਆ ਨਹੀਂ ਵੀ ਕੋਈ ਕੁੱਤੇ ਨੂੰ ਵੀ ਚਾਕੂ ਮਾਰ ਰਿਹਾ।
ਬਿਲਕੁਲ
ਜੇ ਕੁੱਤੇ ਨੂੰ ਮਾਰ ਸਕਦਾ, ਇੰਨੀ ਅਗਰੈਸ਼ਨ ਇਹਦੇ ਅੰਦਰ ਹੈ, ਤਾਂ ਕੱਲ ਨੂੰ ਫਿਰ ਉਹ ਇਨਸਾਨਾਂ ਦਾ ਕੀ ਹਾਲ ਕਰੂਗਾ, ਉਹਨੂੰ ਕਿਸ ਤੇ ਗੁੱਸਾ ਆ ਗਿਆ?
ਬਿਲਕੁਲ, ਇਹ ਗੱਲ ਬਿਲਕੁਲ ਤੁਸੀਂ ਸਹੀ ਕਹੀ ਹੈ। ਜੇਕਰ ਬੰਦਾ ਗੁੱਸੇ ਦੇ ਵਿੱਚ ਇੱਕ ਡੌਗ ਨੂੰ, ਇੱਕ ਦਰਵੇਸ਼ ਨੂੰ ਮਾਰ ਸਕਦਾ, ਤੇ ਇਨਸਾਨ ਦੇ ਉੱਤੇ ਅਗਰ ਉਹਨੂੰ ਗੁੱਸਾ ਆ ਜਾਵੇ ਤਾਂ ਕੀ ਕਰੂਗਾ? ਇਹ ਵੀ ਕਲੀਅਰ ਨਹੀਂ ਹੋ ਰਿਹਾ ਵੀ ਚਾਕੂ ਲੈ ਕੇ ਆਇਆ ਕਿ ਜੇਬ ਦੇ ਵਿੱਚ ਹੀ ਰੱਖ ਰਿਹਾ ਸੀ।
ਬਿਲਕੁਲ ਜੀ, ਹੋ ਸਕਦਾ ਪਹਿਲਾਂ ਤੋਂ ਹੀ ਹੋਵੇ, ਉਹ ਕਿਸੇ ਹੋਰ ਨੂੰ ਵੀ ਟਾਰਗੇਟ ਕਰ ਸਕਦਾ, ਗੁੱਸੇ 'ਚ ਤਾਂ ਕੁਝ ਵੀ ਕਰ ਸਕਦਾ ਉਹ, ਠੀਕ ਹੈ ਨਾ?
ਹੂੰ ਕੁਝ ਵੀ ਕਰ ਸਕਦਾ।
ਉੱਥੇ ਰਹਿੰਦੇ ਹੋਏ ਇਨਸਾਨਾਂ ਨੂੰ ਵੀ ਖਤਰਾ ਹੈ। ਆ ਜਿਹੜਾ ਮੁੰਡੇ ਨੇ ਕੰਪਲੇਂਟ ਕੀਤੀ ਆ, ਉਹ ਉਹਨੂੰ ਵੀ ਧਮਕੀਆਂ ਦਿੱਤੀਆਂ। ਉਹਨੇ ਸਾਨੂੰ ਦੱਸਿਆ ਕਿ ਮੈਂ ਉਹਦੀ ਭੈਣ ਅਨਮੈਰਿਡ ਹੈ ਜੀ, ਉਸ ਨੂੰ ਵੀ ਧਮਕੀਆਂ ਦਿੱਤੀਆਂ ਕਿ ਮੈਂ ਤੈਨੂੰ ਦੇਖ ਲੂੰਗਾ।
ਅੱਛਾ,
ਕੱਲ ਨੂੰ ਕੁਝ ਵੀ ਹੋ ਸਕਦਾ ਜੀ।
ਠੀਕ ਹੈ ਨਾ? ਜੇ ਚਲੋ ਅਸੀਂ ਅਹ, ਪੁਲਿਸ ਡਿਪਾਰਟਮੈਂਟ ਦਾ ਬੜਾ thanks ਕਰਦੇ ਹਾਂ ਕਿ ਉਹਨਾਂ ਨੇ ਐਫ ਆਈ ਆਰ ਵੀ ਕੀਤੀ, ਉਹਨੂੰ ਅੰਦਰ ਵੀ ਅਰੈਸਟ ਵੀ ਕਰ ਲਿਆ। ਚਲੋ ਬਹੁਤ ਵਧੀਆ, ਅਸੀਂ thanks ਕਰਦੇ ਹਾਂ ਉਹਨਾਂ ਸਾਰਿਆਂ ਦਾ ਵੀ ਜੀ।
ਪਰ ਨਿਯਮ ਜਿਹੜਾ ਕਾਨੂੰਨ ਹੈ ਆਪਣਾ, ਬਹੁਤ ਘੱਟ ਇਹਦੇ ਵਿੱਚ ਸਜ਼ਾ ਦਿੰਦਾ, ਮੇਰੇ ਖਿਆਲ ਬਹੁਤ ਮਾਮੂਲੀ ਜਿਹਾ ਇੱਕ ਜੁਰਮਾਨਾ ਹੁੰਦਾ ਔਰ ਮੌਕੇ ਦੇ ਉੱਤੇ ਜ਼ਮਾਨਤ ਹੋ ਜਾਂਦੀ ਹੈ। ਇਹਨੂੰ ਕਿਵੇਂ ਦੇਖਦੇ ਹੋ?
ਮੇਰੇ ਹਿਸਾਬ ਨਾਲ ਤਾਂ ਜੀ ਜਿਵੇਂ ਇਨਸਾਨ ਦੀ ਜੋ ਬਣਿਆ ਹੋਇਆ ਕਾਨੂੰਨ ਬਣਿਆ ਹੋਇਆ ਵੀ ਜਿਵੇਂ ਕਹਿੰਦੇ ਮਰਡਰ ਤਾਂ ਮਰਡਰ ਹੀ ਹੈ, ਤੇ ਇਹਨਾਂ ਲਈ ਵੀ ਉਨਾ ਹੀ ਸਟਰੋਂਗ ਹੋਣਾ ਚਾਹੀਦਾ ਕਾਨੂੰਨ, ਅਕੋਰਡਿੰਗ ਟੂ ਮੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਜੀ। ਹੂੰ ਬਿਲਕੁਲ ਬਿਲਕੁਲ, ਅਸੀਂ ਵੀ ਇਹ ਮੰਗ ਕੀਤੀ ਹੈ ਕਈ ਵਾਰ, ਹੋਰ ਬਹੁਤ ਸਾਰੇ ਐਨਜੀਓ ਇਸ ਤਰ੍ਹਾਂ ਦੀ ਮੰਗ ਕਰਦੇ ਆ ਕਿ ਜੇਕਰ ਕੋਈ ਇਸ ਤਰ੍ਹਾਂ ਬੇਰਹਿਮੀ ਦੇ ਨਾਲ ਕਿਸੇ ਨੂੰ ਮਾਰਦਾ ਤੇ ਉਹਦੇ ਖਿਲਾਫ ਸਖਤ ਕਾਨੂੰਨ ਹੋਣਾ ਚਾਹੀਦਾ। ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਈਸ਼ਾ ਵਰਮਾ।
ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਘਟਨਾ ਨੂੰ, ਜਿਹੜੀ ਮੈਂ ਕਹਾਂਗਾ ਬੜੀ ਦਰਿੰਦਗੀ ਹੋਈ ਹੈ, ਇੱਕ ਬੇਜ਼ੁਬਾਨ ਨੂੰ ਮਾਰਿਆ?
ਪਹਿਲੀ ਗੱਲ ਤਾਂ ਗਲਤ ਹੈ, ਬਹੁਤ ਜ਼ਿਆਦਾ ਗਲਤ ਹੈ। ਜਦੋਂ ਤੱਕ ਜ ਉਹ ਦੋ ਸਾਲ ਤੋਂ ਕਹਿ ਰਹੇ ਨੇ ਕਿ ਦੋ ਸਾਲ ਤੋਂ ਉੱਥੇ ਰਹਿ ਰਿਹਾ ਨਾ, ਉਹਨੇ ਦੋ ਸਾਲ ਤੋਂ ਕਿਸੇ ਨੂੰ ਕੱਟਿਆ ਨਹੀਂ, ਬਿਨਾਂ ਕਿਸੇ ਨੂੰ, ਜਦੋਂ ਤੱਕ ਉਹਨੇ ਕੁਛ ਕੀਤਾ ਨਹੀਂ, ਕਿਸੇ ਨੂੰ ਮਾਰਨਾ ਇਹ ਬ- ਗਲਤ ਹੀ ਹੈ।
ਹੂੰ
ਮੈਂ ਤਾਂ ਗਲਤ ਹੀ ਕਹਾਂਗੀ। ਸਾਨੂੰ ਤਾਂ ਸੁਣ ਕੇ ਵੀ ਮਤਲਬ ਰੋਣਾ ਹੀ ਆਉਂਦਾ, ਅਸੀਂ ਕੁਛ ਕਰ ਹੀ ਨਹੀਂ ਸਕਦੇ। ਲੋ ਨਹੀਂ ਕੁਛ ਹੈਗਾ, ਲੋ ਹੀ ਨਹੀਂ ਹੈਗਾ ਪ੍ਰੋਪਰ ਸਟਰੋਂਗ ਹੈ ਨਾ, ਆਪਾਂ ਕੁਛ ਕਰ ਹੀ ਨਹੀਂ ਸਕਦੇ। ਇਸ ਇਸ ਚੀਜ਼ ਦਾ ਦੁੱਖ ਹੁੰਦਾ ਕਿ ਲੋ ਪ੍ਰੋਪਰ ਸਟਰੋਂਗ ਲੋ ਨਹੀਂ ਹੈਗਾ ਤੇ ਅਸੀਂ ਕੁਛ ਕਰ ਨਹੀਂ ਸਕਦੇ ਬਸ।
ਦੇਖੋ ਕਿੰਨਾ ਇਹਨਾਂ ਬੱਚਿਆਂ ਦੇ ਅੰਦਰ ਦੁੱਖ ਹੈ, ਉਸ ਦੀ ਆਵਾਜ਼ ਵੀ ਸਹੀ ਤਰੀਕੇ ਨਾਲ ਬਾਹਰ ਨਹੀਂ ਆ ਰਹੀ। ਗੁੜੀਆ ਇੰਨਾ ਉਸ ਨੂੰ ਦੇਖ ਰਹੀ ਹੈ ਜਦਕਿ ਉਹ ਜਾਣਦੀ ਨਹੀਂ ਸੀ, ਉਹ ਉਸ ਨੂੰ ਸਿਰਫ ਇਸ ਤਰ੍ਹਾਂ ਦੇਖ ਰਹੀ ਹੈ ਕਿ ਇੱਕ ਇਨਸਾਨ ਹੈ, ਇਨਸਾਨ ਦਾ ਫਰਜ਼ ਹੈ ਕਿ ਉਹ ਆਪਣੇ ਆਲੇ ਦੁਆਲੇ ਦੇ ਜਿਹੜੇ ਬੇਜ਼ੁਬਾਨ ਹੈ ਉਹਨਾਂ ਦੀ ਸੇਵਾ ਕਰੇ, ਉਹਨਾਂ ਨੂੰ ਪਿਆਰ ਕਰੇ।
ਅਸੀਂ ਇਹ ਵੀਡੀਓ ਦੇਖ ਕੇ ਸਾਰੇ ਟੁੱਟ ਚੁੱਕੇ ਹਾਂ ਜੀ ਅੰਦਰੋਂ, ਮਤਲਬ ਇੱਕ ਅਸੀਂ ਐਕਸਪਲੇਨ ਨਹੀਂ ਕਰ ਸਕਦੇ ਵੀ ਸਾਡੇ ਅੰਦਰ ਕੀ ਚੱਲ ਰਿਹਾ।
ਅੱਛਾ, ਹੂੰ
ਸਵੇਰੇ ਜਦ ਮੈਂ ਵੀਡੀਓ ਦੇਖੀ ਨਾ, ਮੈਂ ਇੱਕਦਮ ਐ ਹੋ ਗਿਆ ਸੀ ਮੈਂ ਹੁਣ ਫੇਂਟ ਹੋ ਜਾਊਂਗੀ ਮਤਲਬ।
ਦੇਖੋ ਕਿੰਨਾ ਦੁੱਖ, ਉਹ ਦੇਖੋ ਬੱਚਾ ਰੋ ਰਿਹਾ।
ਹਾਂਜੀ,
ਸੋ ਮਤਲਬ ਐਸੇ ਲੋਕ ਵੀ ਹੈ ਜਿਹਦੇ ਪਿਆਰ ਕਰਦੇ ਆ।
ਇਹ ਬੱਚੇ ਨੇ ਜੀ, ਇਹਨਾਂ ਨੂੰ ਨੌਲੇਜ ਹੈ, ਦੇਖੋ ਵੀ ਕਿਵੇਂ ਹਨਾ ਅਸੀਂ ਜ਼ਿੰਦਗੀ ਜੀਣੀ ਹੈ।
ਹਾਂ ਹਾਂ
ਇਹ ਐਡੀ ਐਡੀ ਉਮਰ ਦੇ ਬੰਦੇ ਆਹ ਕੁਝ ਕਰਦੇ ਫਿਰਦੇ ਨੇ।
ਬਿਲਕੁਲ। ਸੋ ਇੱਕ ਬੇਜ਼ੁਬਾਨ ਲਈ ਇੰਨਾ ਦਰਦ ਹੈ ਇਹਨਾਂ ਦੇ, ਦੇਖੋ ਅੱਖਾਂ 'ਚੋਂ ਪਾਣੀ ਆ ਰਿਹਾ ਕਿਉਂਕਿ ਇਹ ਬੱਚੇ ਤਾਂ ਇਕੱਠੇ ਹੋਏ ਆ ਇੱਥੇ ਕਿ ਉਸ ਦਰਵੇਸ਼ ਨੂੰ ਇਨਸਾਫ ਮਿਲ ਸਕੇ। ਦੇਖੋ ਗਿਆ ਹੋਇਆ ਬੰਦਾ ਵਾਪਸ ਨਹੀਂ ਆ ਸਕਦਾ, ਪਰ ਇਨਸਾਫ ਦੀ ਮੰਗ ਅਸੀਂ ਕਰ ਸਕਦੇ ਹਾਂ ਔਰ ਇਨਸਾਫ ਦੀ ਮੰਗ ਕਰਨ ਲਈ ਇਹ ਸਾਰੇ ਅੱਜ ਇਕੱਠੇ ਹੋਏ ਆ ਔਰ ਸਭ ਦੀਆਂ ਅੱਖਾਂ ਮੈਂ ਦੇਖ ਰਿਹਾ ਇੱਥੇ ਨਮ ਨੇ। ਮੈਡਮ ਵੀ ਕਹਿ ਰਹੇ ਆ ਕਿ ਮੈਂ ਸਵੇਰ ਤੋਂ ਹੀ ਸੋਚ ਰਹੀ ਹਾਂ ਵੀ ਮੈਂ ਇਹ ਕੀ ਦੇਖ ਲਿਆ। ਉਧਰ ਸੰਦੀਪ ਹੈ, ਉਹ ਫਾਈਟ ਕਰ ਰਿਹਾ ਸਿਸਟਮ ਦੇ ਖਿਲਾਫ, ਉਹ ਜਾ ਰਿਹਾ ਕਦੇ ਥਾਣੇ ਦੇ ਵਿੱਚ, ਉਹਨੂੰ ਦੁਸ਼ਮਣੀਆਂ ਵੀ ਪੈ ਰਹੀਆਂ ਕਿਉਂਕਿ ਉਹਨੂੰ ਧਮਕੀ ਦਿੱਤੀ ਜਾ ਰਹੀ ਹੈ, ਉਹਦੀ ਸਿਸਟਰ ਨੂੰ ਧਮਕੀ ਦਿੱਤੀ ਜਾ ਰਹੀ ਹੈ। ਮਤਲਬ ਮੈਂ ਕਹਾਂ ਕਿ ਇਹ ਕੋਈ ਇਸ ਤਰ੍ਹਾਂ ਦਾ ਲਾਅ ਹੋਣਾ ਚਾਹੀਦਾ ਜਿਹੜਾ ਸਖਤ ਹੋਵੇ।
ਇਹ ਮੈਡਮ ਨੇ ਜੀ, ਰਜਿੰਦਰ ਮੈਮ ਨੇ, ਇਹ ਬਹੁਤ ਸੇਵਾ ਕਰਦੇ ਨੇ ਜਾਨਵਰਾਂ ਦੀ।
ਜੀ ਹੂੰ
ਇਹ ਮਤਲਬ ਆਉਣ ਵਾਲੇ ਟਾਈਮ 'ਚ ਐਨਜੀਓ ਵੀ ਅੱਗੇ ਵਧਾਉਣਗੇ, ਚਲਾਉਣਗੇ ਉਸ ਨੂੰ।
ਜੀ
ਉਹ ਤਨਵੀਰ ਨੇ ਜੀ, ਉਹ ਗੁ- ਗੁੜੀਆ ਵੀ ਤਨਵੀਰ, ਉਹ ਵੀ ਬਹੁਤ ਸੇਵਾ ਕਰਦੇ ਆ, ਦੀਪਕ ਨੇ, ਸਾਰੇ। ਮੈਂ ਦੇਖਿਆ ਇਹਨਾਂ ਨੂੰ, ਮੈਂ ਦੇਖ ਕੇ ਬੜੀ ਖੁਸ਼ ਹੁੰਦੀ ਆ ਵੀ ਇਹ ਵੀ ਤਾਂ ਇਨਸਾਨ ਨੇ, ਇਹ ਕਿੰਨਾ ਕੁਝ ਕਰ ਰਹੇ ਨੇ।
ਬਿਲਕੁਲ।
ਚਲੋ ਮੈਨੂੰ ਤਾਂ ਇਹ ਵੀ ਮੈਨੂੰ ਕਾਨੂੰਨ ਤੇ ਫਿਰ ਵੀ ਭਰੋਸਾ ਜੀ ਵੀ ਉਹਨੂੰ ਬਣਦੀ ਕਾਰਵਾਈ ਉਹ ਤੇ ਹੋਣੀ ਚਾਹੀਦੀ ਆ ਕਾਨੂੰਨੀ ਤੌਰ ਤੇ।
ਚਲੋ ਇਹ ਅੱਛੀ ਗੱਲ ਹੈ ਵੀ ਸਿਸਟਮ ਨੇ ਜ਼ਰੂਰ ਉਹਨੂੰ ਅਰੈਸਟ ਵੀ ਕੀਤਾ ਔਰ ਉਸ ਨੂੰ ਪਕੜ ਵੀ ਲਿੱਤਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਸੰਦੀਪ ਕਿ ਤੁਸੀਂ ਥੋੜਾ ਸਾਵਧਾਨ ਰਹੋ।
ਹਾਂਜੀ ਹਾਂਜੀ।
ਅਗਰ ਤੁਹਾਨੂੰ ਇਸ ਤਰ੍ਹਾਂ ਦੀ ਧਮਕੀ ਦਿੰਦੇ ਆ ਤਾਂ ਤੁਸੀਂ ਦੁਬਾਰਾ ਜ਼ਰੂਰ ਜਿਹੜੇ ਐਸਐਚਓ ਉਹਨਾਂ ਨੂੰ ਮਿਲੋ, ਕਿਉਂਕਿ ਉਹਨਾਂ ਨਾਲ ਦੀ ਨਾਲ ਅਸੀਂ ਗੱਲ ਕਰਕੇ ਆਏ ਹਾਂ, ਹੁਣ ਉਹਨਾਂ ਨੇ ਕਾਰਵਾਈ ਕੀਤੀ। ਮੈਡਮ, ਜਿਸ ਤਰ੍ਹਾਂ ਕਿ ਤੁਸੀਂ ਬਹੁਤ ਪਿਆਰ ਕਰਦੇ ਹੋ ਡੌਗਸ ਨੂੰ ਜਾਂ ਹੋਰ ਪੰਛੀਆਂ ਨੂੰ, ਬੇਜ਼ਬਾਨਾਂ ਨੂੰ, ਇਸ ਘਟਨਾ ਨੂੰ ਮੈਂ ਕਹਿ ਰਿਹਾ ਕਿ ਦੇਖੋ ਮੈਂ ਬੱਚੇ ਨੂੰ ਦੇਖ ਰਿਹਾ ਕਿ ਰੋ ਰਿਹਾ ਬੱਚਾ, ਸੋ ਕਿਸ ਤਰ੍ਹਾਂ ਦੇਖਦੇ ਹੋ? ਮੇਰੇ ਕੋਲ ਤਾਂ ਸ਼ਬਦ ਨਹੀਂ ਹੈ।
ਸਰ, ਅੱਜ ਦੇ ਟਾਈਮ 'ਚ ਨਾ ਇਨਸਾਨ ਸਭ ਤੋਂ ਵੱਡਾ ਜਾਨਵਰ ਬਣ ਚੁੱਕਾ ਹੈ। ਉਹ ਚਾਹੁੰਦਾ ਹੈ ਅਹ, ਇਹ ਧਰਤੀ ਤੇ ਮੈਂ ਇਕੱਲਾ ਰਵਾਂ।
ਕੋਈ ਜਾਨਵਰ ਧਰਤੀ ਦਾ ਨਾ- ਨਾ ਰਵੇ ਹਨਾ। ਤੇ ਬੜਾ ਬੜੀ ਘਟੀਆ ਗੱਲ ਹੈ, ਬੜੀ ਬਹੁਤ ਬੁਰਾ ਕੀਤਾ ਉਹਨੇ ਜੋ ਵੀ ਕੀਤਾ ਨਾ।
ਤੁਸੀਂ ਇਹਦੇ ਵਿੱਚ ਕੀ ਮੰਗ ਕਰਦੇ ਹੋ ਹੁਣ? ਜਿਵੇਂ ਕਿ ਸੰਦੀਪ ਨੇ ਕੰਪਲੇਂਟ ਤਾਂ ਕਰਾ ਦਿੱਤੀ ਹੈ, ਮੰਗ ਕੀ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਸਖਤ ਤੋਂ ਸਖਤ ਕਾਰਵਾਈ ਹੋਏ ਜੀ, ਉਹਨੂੰ ਦੋਸ਼ੀ ਨੂੰ ਸਜ਼ਾ ਮਿਲੇ ਤਾਂ ਕਿ ਹਾਂ, ਸਖਤ ਨਿਯਮ ਚਾਹੁੰਦੇ ਹਾਂ ਇਸ ਕਾ- ਇਸ 'ਚ ਹਨਾ।
ਤੇ ਅੱਗੇ ਤੋਂ ਵੀ ਨਿਯਮ ਨਿਯਮਾਂ ਚੇਂਜ ਹੀ ਚਾਹੁੰਦੇ ਹੋ?
ਜਿਵੇਂ ਪੰਜਾਹ ਰੁਪਏ ਦੇ ਕੇ ਅਗਲਾ ਛੁੱਟ ਜਾਂਦਾ ਹੈ ਨਾ, ਉਹਨੂੰ ਐ ਵੀ ਕੁਝ ਨਹੀਂ ਹੁੰਦਾ ਇਸ 'ਚ, ਕੋਈ ਵੀ ਮਾਰ ਦਿੰਦਾ ਹੈ। ਅਹ ਲੋਕਾਂ ਨੂੰ ਡਰ ਹੋਣਾ ਚਾਹੀਦਾ ਹੈ ਤਾਂ ਕਿ ਲੋਕ ਡਰਨ ਇਸ ਚੀਜ਼ ਤੋਂ, ਅੱਗੇ ਤੋਂ ਇਦਾਂ ਦਾ ਕੁਝ ਨਾ ਕਰਨ।
ਬਹੁਤ ਸਾਰੀਆਂ ਘਟਨਾਵਾਂ ਅਸੀਂ ਦੇਖਦੇ ਹਾਂ ਹਰ ਰੋਜ਼ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ ਕਿ ਕਿਸੇ ਨੇ ਕਿਸੇ ਨੂੰ ਹਿੱਟ ਕਰਤਾ। ਇੱਕ ਸਮਾਣੇ ਪਿੱਛੇ ਜੇ ਘਟਨਾ ਵਾਪਰੀ ਸੀਗੀ, ਉਸ ਦੇ ਵਿੱਚ ਉਹ ਅੰਦਰ ਬੰਦ ਕਰਕੇ ਰੱਖਦਾ ਹੁੰਦਾ ਸੀ। ਮਤਲਬ ਇਦਾਂ ਦੀ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਸਮਾਜ ਦੇ ਵਿੱਚ। ਇਹ ਲੋਕਾਂ ਦਾ ਮੈਨੂੰ ਲੱਗਦਾ ਮਨੋਬਲ ਵੀ ਤਾਂ ਹੀ ਵੱਧਦਾ ਜਾਂ ਦਰਿੰਦਗੀ ਤਾਂ ਕਰ ਪਾਉਂਦੇ ਆ, ਕਿਉਂਕਿ ਸਾਡੇ ਕਾਨੂੰਨ ਦੇ ਵਿੱਚ ਜਿਹੜੀ ਸਜ਼ਾ ਉਹ ਬਹੁਤ ਛੋਟੀ ਹੈ, ਛੋਟੀ ਸਜ਼ਾ ਹੈ ਔਰ ਜਿਹੜੇ ਜੁਰਮਾਨੇ ਵੀ ਉਹ ਵੀ ਨਾਮਾਤਰ ਨੇ। ਅਸੀਂ ਵੀ ਇਹੀ ਗੁਜ਼ਾਰਿਸ਼ ਕਰਾਂਗੇ ਕਿ ਅੱਛੀ ਸਜ਼ਾ ਦਾ ਪ੍ਰਭਾਵ ਪ੍ਰਾਵਧਾਨ ਹੋਣਾ ਚਾਹੀਦਾ ਤਾਂ ਜੋ ਅਗਲੇ ਨੂੰ ਸਮਝ ਤਾਂ ਆਏ ਘੱਟੋ ਘੱਟ ਕਿ ਕਿਸ ਤਰ੍ਹਾਂ ਦਾ ਅਸੀਂ ਕਿਸੇ ਤੇ ਅਪਰਾਧ ਕਰਦੇ ਹੋ। ਤੁਸੀਂ ਇਸ ਬਾਬਤ ਅੱਗੇ ਵੀ ਕਾਰਵਾਈ ਕਰੋਗੇ?
ਹਾਂਜੀ ਹਾਂਜੀ ਬਿਲਕੁਲ ਕਾਰਵਾਈ ਕਰਾਂਗੇ ਜੀ, ਅੱਗੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ ਹਨਾ। ਤੇ ਉਹ ਜਿਵੇਂ ਉਹ ਕੁੜੀ ਨੂੰ ਵਿਚਾਰੀ ਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ, ਉਹਨਾਂ ਦੇ ਨਾਲ ਵੀ ਹਮੇਸ਼ਾ ਖੜੇ ਰਵਾਂਗੇ।
ਸੰਦੀਪ ਦੀ ਸਿਸਟਰ ਨੂੰ ਜਿਹੜੀ ਧਮਕੀਆਂ ਦਿੱਤੀਆਂ।
ਹਾਂਜੀ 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 ਉਹਨਾਂ ਨਾਲ।
ਸੰਦੀਪ ਜੀ, ਤੁਸੀਂ ਵੀ ਆ ਜਾਓ ਇਸ ਪਾਸੇ। ਮਤਲਬ ਕਿੰਨੀ ਹਿਮਾਨੀਅਤ ਹੈ ਬੰਦਿਆਂ ਦੇ ਅੰਦਰ ਕਿ ਇੱਕ ਬੱਚਾ ਜੇਕਰ ਫਾਈਟ ਕਰ ਰਿਹਾ ਹੈ ਇੱਕ ਬੇਜ਼ੁਬਾਨ ਦੇ ਲਈ ਤਾਂ ਉਹਦੀ ਸਿਸਟਰ ਨੂੰ ਧਮਕੀਆਂ ਦਿੱਤੀਆਂ ਯਾਰ।
ਹਾਂਜੀ ਹਾਂਜੀ ਸਰ, ਉਹ ਬੰਦਾ ਸਮਾਜ ਲਈ ਵੀ ਖਤਰਾ ਹੈ ਹਨਾ, ਜਿਹੜਾ ਜੇਬ 'ਚ ਚਾਕੂ ਲੈ ਕੇ ਘੁੰਮ ਰਿਹਾ ਉਹ ਕਿਸੇ ਦੇ ਵੀ ਮਾਰ ਸਕਦਾ, ਕਿਸੇ ਦੇ ਬੱਚੇ ਦੇ ਹਨਾ, ਕਿਸੇ ਵੱਡੇ ਤੇ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਸੋ ਵਿਕਾਸ ਜੀ ਵੀ ਪਹੁੰਚੇ, ਗੱਲ ਕਰਦੇ ਆ। ਜਿਹੜੀ ਘਟਨਾ ਦੇ ਬਾਰੇ ਤੁਸੀਂ ਵੀ ਜ਼ਿਕਰ ਕਰ ਰਹੇ ਸੀ, ਤੁਸੀਂ ਵੀ ਪਹੁੰਚੇ ਹੋ, ਪੋਸਟਮਾਰਟਮ ਕਰਵਾਇਆ, ਕੀ ਰਿਪੋਰਟ ਆਈ ਹੈ ਪੋਸਟਮਾਰਟਮ ਦੀ?
ਰਿਪੋਰਟ ਹਲੇ ਡਾਕਟਰ ਨੇ ਜੋ ਅ, ਬਣਾ ਕੇ ਦੇ ਕੱਚੀ ਰਿਪੋਰਟ ਦਿੱਤੀ ਹੈ, ਮੈਂ ਕਹਿੰਦਾ ਮੰਗਲਵਾਰ ਸਾਡੇ ਬੜੇ ਡਾਕਟਰ ਸਾਹਿਬ ਸਾਈਨ ਕਰਕੇ ਰਿਪੋਰਟ ਦੇਣਗੇ। ਉਹ ਤੋਂ ਬਾਅਦ ਜੋ ਕਾਰਵਾਈ ਹੋਏਗੀ, ਉਹ ਪੱਕੀ ਕਾਰਵਾਈ ਕੀਤੀ ਜਾਊਗੀ।
ਹੂੰ
ਤੇ ਉਸ ਤੋਂ ਇਲਾਵਾ ਜੋ ਅ, ਬੰਦਾ ਉਹਨਾਂ ਦੇ ਅਰੈਸਟ 'ਚ ਹੈ, ਬਾਕੀ ਦੇਖੋ ਜੀ ਕਿ ਮੰਗਲਵਾਰ ਪਤਾ ਲੱਗੂਗਾ ਕੀ ਰਿਪੋਰਟ ਚ ਆਇਆ ਉਹਨਾਂ ਨੇ।
ਤੁਸੀਂ ਬਹੁਤ ਸਾਰੇ ਬੇਜ਼ਬਾਨਾਂ ਦੇ ਲਈ ਸੇਵਾ ਵੀ ਕਰਦੇ ਹੋ, ਜਾਂਦੇ ਵੀ ਮੈਂ ਦੇਖਦਾ ਤੁਸੀਂ ਗਊ ਮਾਤਾ ਨੂੰ ਬਚਾਉਣ ਲਈ ਵੀ ਬਹੁਤ ਵੱਡੇ ਵੱਡੇ ਰਿਸਕ ਲੈਂਦੇ ਹੋ। ਪਰਸੋਂ ਤੁਹਾਡੀ ਵੀਡੀਓ ਦੇਖ ਰਿਹਾ ਸੀ ਕਿ ਤੁਸੀਂ ਗੱਡੀ ਪਿੱਛੇ ਲਾਈ ਹੋਈ ਸੀ ਤੇ ਉਹ ਗੱਡੀਆਂ ਚੇਂਜ ਕਰਦੇ ਸੀਗੇ, ਬੜਾ ਔਖਾ ਕੰਮ ਹੁੰਦਾ। ਤੁਸੀਂ ਮੰਗ ਕਰਦੇ ਹੋ ਕਿ ਕਾਨੂੰਨ ਕੋਈ ਸਖਤ ਹੋਣਾ ਚਾਹੀਦਾ? ਕਿਉਂਕਿ ਦੇਖੋ ਆਪਾਂ ਲੋਕ ਕਿੱਥੇ ਤੱਕ ਫਾਈਟ ਕਰ ਸਕਦੇ ਆ, ਆਮ ਇਨਸਾਨ ਕਿੱਥੇ ਫਾਈਟ ਕਰ ਸਕਦਾ? ਇਸ ਮੁੰਡੇ ਨੇ ਹੌਸਲਾ ਕੀਤਾ ਤੇ ਇਸ ਦੀ ਭੈਣ ਨੂੰ ਜਾਂ ਇਸ ਨੂੰ ਧਮਕੀਆਂ ਦੇ ਰਹੀਆਂ, ਇਹ ਫਾਈਟ ਨਹੀਂ ਕਰ ਪਾਏਗਾ ਕਿਉਂਕਿ ਇਹਨੇ ਸਟੱਡੀ ਕਰਨੀ ਹੈ ਜਾਂ ਇਹਨੇ ਜੌਬ ਕਰਨੀ ਹੈ ਜਾਂ ਬੱਚਿਆਂ ਨੇ, ਜਿਵੇਂ ਸਿਸਟਰ ਹੈ ਇਹਦੀ, ਉਹਨੇ ਵੀ ਪੜ੍ਹਨਾ ਲਿਖਣਾ। ਇਹ ਲੋਕ ਫਿਰ ਇਸ ਤਰ੍ਹਾਂ ਦੇ ਆਨਸਰ ਹੁੰਦੇ ਆ। ਕੋਈ ਕਾਨੂੰਨ ਦੀ ਮੰਗ ਕਰਦੇ ਹੋ?
ਬਿਲਕੁਲ ਜੀ, ਕਾਨੂੰਨ ਸਖਤ ਹੋਣੇ ਚਾਹੀਦੇ ਆ ਇਸ ਮਾਮਲੇ ਦੇ ਵਿੱਚ। ਤੇ ਹਰਿਆਣਾ ਦੇ ਵਿੱਚ ਇਸ ਲਈ ਜਿਹੜੇ ਗਊ ਕਾ ਕਾਊ ਸਲਾਟਰਿੰਗ ਜਿਹੜੀ ਜਾਂਦੀ ਹੈ, ਉਹਦੇ ਲਈ ਬਹੁਤ ਸਖਤ ਕਾਨੂੰਨ ਹੈ। ਕੋਈ ਵੀ ਬੇਜ਼ੁਬਾਨ ਹੈ ਤੇ ਜਿਹਨੂੰ ਕੋਈ ਹਿੱਟ ਕਰਦਾ ਤਾਂ ਉਸ ਲਈ ਬਹੁਤ ਸਖਤ ਕਾਨੂੰਨ ਬਣਾਏ ਹੋਏ ਆ। ਤੇ ਪੰਜਾਬ 'ਚ ਵੀ ਇਹੀ ਹੋਣਾ ਚਾਹੀਦਾ ਕਿ ਸਖਤ ਕਾਨੂੰਨ ਹੋਣੇ ਚਾਹੀਦੇ ਆ, ਦਸ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਇਹਨਾਂ ਨੂੰ ਤਾਂ ਅ, ਦੂਜੇ ਦਿਨ ਜ਼ਮਾਨਤ ਮਿਲ ਜਾਂਦੀ ਹੈ। ਅਸੀਂ ਟਰੱਕ ਬੜੇ ਫੜੇ ਆ, ਅ, ਟਰੱਕ ਫੜ ਕੇ ਥਾਣੇ ਖੜਾਉਂਦੇ ਆ, ਬੜੀ ਮਿਹਨਤ ਲਾਉਂਦੇ ਆ ਅਸੀਂ, ਹਫਤਾ ਹਫਤਾ ਉਹਦੇ ਮਗਰ ਅ, ਰੇਕੀ ਕਰਦੇ ਆ, ਤਾਂ ਦੋ ਚਾਰ ਦਿਨ ਦੇ ਵਿੱਚ ਹੀ ਉਹਦੀ ਜ਼ਮਾਨਤਾਂ ਹੋ ਜਾਂਦੀਆਂ।
ਤਾਂ ਇਹ ਨਹੀਂ ਹੋਣਾ ਚਾਹੀਦਾ, ਜ਼ਮਾਨਤ ਨਹੀਂ ਹੋਣੀ ਚਾਹੀਦੀ ਔਰ ਟਰੱਕ ਵੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਦਸ ਸਾਲ ਦੀ ਸਜ਼ਾ ਔਰ ਇਹ ਕਾਨੂੰਨ ਬਣਾਉਣਾ ਚਾਹੀਦਾ।
ਜਿਹੜਾ ਅੱਜ ਤੁਹਾਡੇ ਏਰੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਮੈਂ ਦੇਖੀ ਹੈ ਉਹ ਵੀਡੀਓ, ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਵੀ ਨਹੀਂ ਸਕਦੇ ਕਿਸ ਤਰ੍ਹਾਂ ਲਹੂ ਨਾਲ ਲੱਥ-ਪੱਥ ਲਾਸ਼ ਪਈ ਹੈ, ਉਹ ਡੌਗ ਵਿਚਾਰਾ ਉਹ ਥਾਂ ਉੱਥੇ ਹੀ ਸਾਹ ਮੁੱਕ ਜਾਂਦੇ ਆ ਉਸਦੇ। ਮਤਲਬ ਕਿਸ ਤਰ੍ਹਾਂ ਕਿਸੇ ਦਾ ਮਨ ਕਰ ਜਾਂਦਾ ਹੈ ਕਿ ਕਿਸੇ ਨੂੰ ਇਦਾਂ ਇੰਨੀ ਬੇ- ਬੇਰਹਿਮੀ ਦੇ ਨਾਲ ਮਾਰ ਦਈਏ?
ਬਿਲਕੁਲ ਜੀ, ਇਹ ਲੋਕ ਨਿਰਦਈ ਹੋ ਚੁੱਕੇ ਆ ਕਿਉਂਕਿ ਕਲਯੁਗ ਦੀ ਸਟਾਰਟਿੰਗ ਹੋ ਚੁੱਕੀ ਹੈ। ਲੋਕ ਸੋਚਦੇ ਨਹੀਂ ਹੈ ਕਿ ਬੇਜ਼ਬਾਨ ਜਿਹੜੇ ਆਪਣੇ ਲਈ ਹੈ ਸਾਰੇ, ਜਿਹਨਾਂ ਨੂੰ ਆਪਾਂ ਨੇ ਉਹਨਾਂ ਨੂੰ ਦੁੱਧ ਪਾਣਾ। ਜੇ ਇਹ ਤੁਸੀਂ ਦੇਖੋ ਘਰ ਦਾ ਜੀ ਹੈ ਇੱਕ ਤਰ੍ਹਾਂ ਦਾ ਉਹ, ਇਹ ਇਹਨਾਂ ਦਾ ਪਰਿਵਾਰ ਸਾਰਾ ਫੀਡ ਕਰਦਾ ਸੀ ਉਹਨੂੰ, ਬੱਚੇ ਕੀ ਤਰ੍ਹਾਂ ਬਿਹੇਵ ਕਰਦਾ ਸੀ ਉਹ ਡੌਗ। ਤੇ ਉਹ ਬੰਦੇ ਨੇ ਮਿੰਟ ਲਾਇਆ ਉਸ ਨੂੰ ਛੁਰਾ ਮਾਰਨ ਤੇ। ਤੇ ਜਿਹੜੇ ਦੋ ਦੂਜਾ ਬੰਦਾ ਸੀਗਾ ਉਹ ਵੀ ਅਸੀਂ ਕਵਰ ਕਰਾ ਰਹੇ ਹਾਂ ਕਿ ਦੋ ਬੰਦੇ ਸੀਗੇ, ਉਹਨਾਂ ਨੇ ਇੱਕ ਨੂੰ ਪਹਿਲਾਂ ਡੰਡਾ ਮਾਰਿਆ, ਉਹਦੀ ਰੀੜ੍ਹ ਦੀ ਹੱਡੀ ਤੋੜੀ, ਫਿਰ ਉਸ ਤੋਂ ਬਾਅਦ ਉਹਦੇ ਚਾਕੂ ਮਾਰਿਆ ਡੌਗ ਦੇ। ਤਾਂ ਅਸੀਂ ਪੂਰੀ ਸਖਤਾਈ ਨਾਲ ਕਾਰਵਾਈ ਕਰਵਾਵਾਂਗੇ, ਜਿਵੇਂ ਮਰਜ਼ੀ ਹੋਵੇ, ਚਾਹੇ ਤੁਹਾਨੂੰ ਧਰਨਾ ਲਾਣਾ ਪਵੇ ਧਰਨਾ ਵੀ ਲਾਵਾਂਗੇ, ਚਾਹੇ ਥਾਣੇ ਦੇ ਬਾਹਰ ਜਾ ਕੇ ਬੈਠਣਾ ਪਵੇ, ਅਸੀਂ ਬੈਠ ਕੇ ਪੂਰੀ ਕਾਰਵਾਈ ਕਰਾਵਾਂਗੇ।
ਜੀ।
ਮੇਰਾ ਨਾਮ ਤਨਵੀਰ ਆ ਤੇ ਜਿਵੇਂ ਕਿ ਸਾਡੇ ਮੈਮ ਨੇ ਕਿਹਾ ਆ ਕਿ ਸਖਤ ਤੋਂ ਸਖਤ ਕਾਨੂੰਨ ਹੋਣਾ ਚਾਹੀਦਾ ਇਹ ਗੱਲ ਲਈ, ਤੇ ਅਸੀਂ ਵੀ ਸਾਰੇ ਇਹੀ ਰਿਕੁਐਸਟ ਕਰਾਂਗੇ ਗਵਰਨਮੈਂਟ ਨੂੰ ਵੀ ਕਿ ਸਖਤ ਤੋਂ ਸਖਤ ਕਾਨੂੰਨ ਹੋਵੇ ਜੋ ਕਿ ਇਹਨਾਂ ਨੂੰ ਸਬਕ ਮਿਲ ਸਕੇ ਤੇ ਲੋਕ ਇਹ ਕੰਮ ਨਾ ਕਰਨ।
ਜੀ, ਜਿਹੜਾ ਇਹ ਅੱਜ ਹੋਇਆ, ਇਹ ਕੀ ਤੁਸੀਂ ਸਮਝਦੇ ਹੋ ਇਸ ਚੀਜ਼ ਨੂੰ?
ਇਹ ਬਹੁਤ ਗਲਤ ਹੋਇਆ। ਬੰਦੇ ਦੀ ਇੰਨੀ ਜ਼ਰੂਰਤ ਹੋਣੀ ਨਹੀਂ ਚਾਹੀਦੀ ਕਿ ਮੈਂ ਇੰਨਾ ਬੜਾ ਕੰਮ ਕਰ ਸਕਾਂ। ਉਹਨੂੰ ਪਤਾ ਹੈ ਕਿ ਕਾਨੂੰਨ ਸਖਤ ਨਹੀਂ ਨੇ ਤਾਂ ਵੀ ਇਹ ਕੰਮ ਬੜੀ ਈਜ਼ੀਲੀ ਮੈਂ ਬਾਹਰ ਨਿਕਲ ਜੂੰਗਾ, ਇਸ ਲਈ ਉਹਨੇ ਇਹ ਕਦਮ ਚੱਕਿਆ। ਇਹ ਸੋਚੀ ਉਹਨੇ ਗੱਲ ਆਪਣੇ ਦਿਮਾਗ 'ਚ, ਅਦਰਵਾਈਜ਼ ਉਹਨੇ ਜੇ ਸਖਤ ਕਾਨੂੰਨ ਹੋਣ ਤਾਂ ਇਹ ਗੱਲ ਸੋਚੇ ਹੀ ਨਾ ਬੰਦਾ, ਸੌ ਵਾਰ ਸੋਚੇ ਇਹ ਗੱਲ ਬੰਦਾ। ਇਸ ਲਈ ਇਹ ਚੀਜ਼ ਲਈ ਬਹੁਤ ਸਖਤ ਕਾਨੂੰਨ ਹੋਣੇ ਚਾਹੀਦੇ ਆ ਤਾਂ ਕਿ।
ਹਾਂਜੀ, ਇੱਕ ਸਾਨੂੰ ਕੱਲ੍ਹ ਕੰਪਲੇਂਟ ਆਈ ਸੀ ਵੀ ਅਹ, ਇੱਕ ਆਪਣਾ ਜੌੜੀਆਂ ਭੱਠੀਆਂ ਤੋਂ ਵੀ ਇੱਕ ਸਟ੍ਰੇ ਡੌਗ ਦੇ ਚਾਕੂ ਮਾਰ ਕੇ ਉਹਦਾ ਉਹਨੂੰ ਮਾਰ ਦਿੱਤਾ ਗਿਆ ਸਟ੍ਰੇ ਡੌਗ ਨੂੰ, ਤੇ ਜਿਸ ਦੇ ਬਾਬਤ ਅਸੀਂ ਐਫ ਆਈ ਆਰ ਦਰਜ ਕਰਕੇ ਅ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਦੇ 'ਤੇ ਜਿਹੜਾ ਦੋਸ਼ੀ ਸੀਗਾ ਜਿਹਨੇ ਚਾਕੂ ਮਾਰਿਆ ਸੀ ਡੌਗ ਦੇ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਅ, ਚਾਰ ਸੌ ਉਨੱਤੀ ਆਈ ਪੀ ਸੀ ਤੇ ਐਨੀਮਲ ਕਰੂਅਲਟੀ ਐਕਟ ਦੇ ਤਹਿ- ਐਕਟ ਦੇ ਤਹਿਤ ਅਸੀਂ ਐਫ ਆਈ ਆਰ ਦਰਜ ਕੀਤੀ ਹੈ।
ਕਿੱਥੇ ਇਹਨਾਂ ਦੇ ਮਨ ਦੇ ਵਿੱਚ ਇੰਨਾ ਦੁੱਖ ਭਰਿਆ ਹੋਇਆ ਹੈ ਕਿ ਮੈਡਮ ਦੱਸ ਰਹੇ ਕਿ ਅੱਜ ਸਵੇਰੇ ਤੋਂ ਅਸੀਂ ਸਟੇਬਲ ਨਹੀਂ ਹੋ ਸਕੇ ਜਦੋਂ ਦੀ ਇਹ ਵੀਡੀਓ ਦੇਖੀ ਹੈ, ਘਟਨਾ ਦੇਖੀ ਹੈ। ਮਤਲਬ ਇਹ ਲੋਕ ਪਿਆਰ ਕਰਦੇ ਆ, ਇਨਸਾਨੀਅਤ ਇਹਨਾਂ ਦੇ ਅੰਦਰ ਜ਼ਿੰਦਾ ਹੈ, ਪਰ ਉਹ ਲੋਕ ਹੈਵਾਨ ਹੋ ਚੁੱਕੇ ਆ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਕਿਉਂਕਿ ਮੈਂ ਬਹੁਤ ਸਾਰੀਆਂ ਘਟਨਾਵਾਂ ਦਾ ਇੱਥੇ ਜ਼ਿਕਰ ਨਹੀਂ ਕਰ ਸਕਦਾ ਜਿਹੜੀਆਂ ਅਸੀਂ ਦੇਖਦੇ ਆ, ਹਰ ਰੋਜ਼ ਖਬਰਾਂ ਦੇ ਵਿੱਚ ਆਉਂਦੀਆਂ। ਇਹ ਸਭ ਤੋਂ ਵੱਡੀ ਘਾਟ ਜਿਹੜੀ ਹੈ ਲੋਕਾਂ ਦੇ ਵਿੱਚ ਹੋ ਰਹੀ ਹੈ ਪੇਸ਼ੈਂਸ ਦੀ। ਲੋਕਾਂ ਦੇ ਵਿੱਚ ਪੇਸ਼ੈਂਸ ਜਿਹੜੇ ਆ ਉਹ ਕਿਤੇ ਨਾ ਕਿਤੇ ਮੁੱਕਦੇ ਹੋਏ ਨਜ਼ਰ ਆਉਂਦੇ ਆ ਔਰ ਜਿਹੜੀ ਹਮਦਰਦੀ ਹੈ ਉਸ ਦਾ ਭਾਵ ਘਟਦਾ ਹੋਇਆ ਨਜ਼ਰ ਆ ਰਿਹਾ। ਇੱਕ ਡੌਗ ਵੱਧ ਤੋਂ ਵੱਧ ਸਿਰਫ ਭੌਂਕਦਾ ਹੋਊਗਾ, ਉਹ ਵੀ ਤੁਹਾਡੀ ਰੱਖਿਆ ਵਾਸਤੇ, ਤੁਹਾਡੀ ਰਾਖੀ ਵਾਸਤੇ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ ਕਿੰਨੇ ਮਾਮਲੇ ਇਸ ਤਰ੍ਹਾਂ ਦੇ ਹੋ ਰਹੇ ਹੈ ਜਿਸ ਦੇ ਵਿੱਚ ਚੋਰੀਆਂ, ਲੁੱਟਾਂ, ਖੋਹਾਂ ਬੱਚਿਆਂ ਦੀ ਕਿਡਨੈਪਿੰਗ, ਲੜਾਈ ਝਗੜੇ ਇਸ ਤਰ੍ਹਾਂ ਦੇ ਬਹੁਤ ਸਾਰੇ ਹੋ ਰਹੇ ਆ। ਜਿਸ ਮਹੱਲੇ ਦੇ ਵਿੱਚ ਪੰਜ ਚਾਰ ਕੁੱਤੇ ਹੁੰਦੇ ਆ, ਉਸ ਮਹੱਲੇ ਦੇ ਵਿੱਚ ਚੋਰ ਜਾਂ ਕੋਈ ਰੇਖੀ ਕਰਨ ਵਾਲਾ ਸੌ ਵਾਰ ਸੋਚਦਾ ਹੈ ਕਿ ਮੈਂ ਇਸ ਮਹੱਲੇ 'ਚ ਵੜਾਂ ਨਾ, ਇੱਥੇ ਕੁੱਤੇ ਪੈ ਜਾਣਗੇ। ਮਤਲਬ ਇੱਕ ਤਰ੍ਹਾਂ ਕਿਤੇ ਨਾ ਕਿਤੇ ਤੁਹਾਨੂੰ ਫ੍ਰੀ ਦੇ ਵਿੱਚ ਮਿਲੇ ਹੋਏ ਚੌਕੀਦਾਰ ਨੇ। ਉਸ ਬਾਬਤ ਉਹ ਚਾਹੁੰਦੇ ਕੀ ਹੈ ਕਿ ਤੁਹਾਡਾ ਥੋੜਾ ਜਿਹਾ ਪਿਆਰ, ਦੁੱਧ, ਪਾਣੀ ਜਾਂ ਰੋਟੀ। ਇਹ ਰੋਟੀ, ਪਾਣੀ, ਦੁੱਧ ਬਹੁਤ ਸਾਰੇ ਲੋਕ ਦੇਣ ਜਾਂਦੇ ਆ, ਬਹੁਤ ਸਾਰੇ ਲੋਕ ਫੀਡ ਕਰਦੇ ਆ ਕਿ ਜਾ ਕੇ ਉਹਨਾਂ ਨੂੰ ਖਵਾਉਂਦੇ ਆ, ਪਰ ਉਹ ਉਸ ਇਵਜ਼ ਦੇ ਵਿੱਚ ਉਹਨਾਂ ਨੂੰ ਪਿਆਰ ਵੀ ਦਿੰਦੇ ਆ ਤੇ ਉਹਨਾਂ ਦੀ ਚੌਕੀਦਾਰੀ ਵੀ ਕਰਦੇ ਆ। ਪਰ ਸਮਾਜ ਦੇ ਵਿੱਚ ਅਜਿਹੇ ਲੋਕ ਪਤਾ ਨਹੀਂ ਕਿੱਥੋਂ ਆ ਜਾਂਦੇ ਆ ਜਿਹੜੇ ਇੰਨੇ ਹੈਵਾਨ ਹੋ ਜਾਂਦੇ ਆ ਕਿ ਪਹਿਲਾਂ ਤਾਂ ਉਸ ਬੇਜ਼ੁਬਾਨ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਜਾਂਦੀ ਹੈ ਡੰਡਾ ਮਾਰ ਕੇ, ਜਿਸ ਦਾ ਕਸੂਰ ਸਿਰਫ ਇੰਨਾ ਕਿ ਉਹ ਭੌਂਕਿਆ। ਕੁੱਤੇ ਦਾ ਕੰਮ ਭੌਂਕਣਾ ਤੇ ਉਹ ਭੌਂਕੂਗਾ ਹੀ। ਉਸ ਤੋਂ ਬਾਅਦ ਚਾਕੂ, ਮਤਲਬ ਇਹ ਸੁਣਨ 'ਚ ਹੀ ਬੜਾ ਅਜੀਬ ਲੱਗਦਾ, ਜਿਸ ਤਰ੍ਹਾਂ ਹੁਣ ਵਿੱਕੀ ਦੱਸ ਰਹੇ, ਛੁਰਾ ਮਾਰ ਕੇ ਉਸਦੇ ਗਲ 'ਚੋਂ ਆਰ-ਪਾਰ ਕਰ ਦਿੱਤਾ ਗਿਆ ਤੇ ਉਹ ਖੂਨ ਨਾਲ ਲੱਥਪੱਥ ਹੋ ਜਾਂਦਾ, ਉੱਥੇ ਉਸ ਦੀ ਮੌਤ ਹੋ ਜਾਂਦੀ ਹੈ। ਕਹਿਣ 'ਚ ਸੁਣਨ 'ਚ ਵੀ ਘਟਨਾ ਬੜੀ ਅਜੀਬ ਲੱਗੇਗੀ। ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਤੇ ਤੁਸੀਂ ਕੀ ਚਾਹੁੰਦੇ ਹੋ, ਕਾਨੂੰਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਇਸ ਮਾਮਲੇ ਦੇ ਵਿੱਚ, ਤੇ ਤੁਸੀਂ ਕੀ ਚਾਹੁੰਦੇ ਹੋ ਇਸ ਸ਼ਖਸ ਨੂੰ ਕੀ ਸਜ਼ਾ ਹੋਵੇ, ਤੇ ਇਸ ਦਾ ਕੋਈ ਉਪਾਅ ਜਾਂ ਕੋਈ ਹੱਲ ਤੁਹਾਨੂੰ ਨਜ਼ਰ ਆਉਂਦਾ ਤੇ ਉਸ ਬਾਬਤ ਵੀ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਸਾਡੇ ਇਸ ਲਾਈਵ ਦੇ ਜ਼ਰੀਏ। ਸੋ ਕੱਲ੍ਹ ਨੂੰ ਫੇਰ ਮੁਲਾਕਾਤ ਹੋਵੇਗੀ, ਕਿਸੇ ਹੋਰ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ, ਤੁਹਾਨੂੰ ਦੱਸਾਂਗੇ ਕਿ ਸਮਾਜ ਦੇ ਵਿੱਚ ਕਿਸ ਤਰ੍ਹਾਂ ਦੇ ਨਵੇਂ-ਨਵੇਂ ਮੁੱਦੇ ਹਰ ਰੋਜ਼ ਦੇਖਣ ਨੂੰ ਮਿਲ ਰਹੇ ਹਨ। ਬਣੇ ਰਹੋ Arth Tv Punjab ਦੇ ਨਾਲ।